ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸੁਖਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਆਓ ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਜੁੜ ਬੈਠੇ ਹਾਂ, ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਔਰ ਕੱਲ੍ਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਆਪਾਂ ਸ਼ਰਵਣ ਕੀਤਾ ਸੀ, ਜਿਹਦੇ ਅੰਦਰ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਸੀ ਕਿ ਜਦੋਂ ਕੋਈ ਉਸ ਪਰਮੇਸ਼ਰ ਦੇ ਨਾਮ ਵਾਲੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ, ਉਸ ਮਾਲਕ ਦੇ ਨਾਮ ਨਾਲ ਜੁੜ ਜਾਂਦਾ ਹੈ, ਉਹਦਾ ਜੀਵਨ ਹੈ ਜਿਹੜਾ ਉਹ ਮਨ ਕਰਕੇ ਵੀ ਔਰ ਤਨ ਕਰਕੇ ਵੀ ਤ੍ਰਿਪਤ ਹੋ ਜਾਂਦਾ ਹੈ। ਔਰ ਇਹੋ ਜਿਹਾ ਤ੍ਰਿਪਤ ਹੁੰਦਾ ਹੈ, ਨਾ ਕਿਸੇ ਦੁੱਖ ਵਿੱਚ ਡੋਲਦਾ ਹੈ, ਨਾ ਕਿਸੇ ਸੁੱਖ ਵਿੱਚ ਡੋਲਦਾ ਹੈ। ਉਹਦੀ ਬਿਰਤੀ ਇੱਦਾਂ ਦੀ ਬਣ ਜਾਂਦੀ ਹੈ, ਭਾਵੇਂ ਸੁੱਖ ਆਵੇ ਭਾਵੇਂ ਦੁੱਖ ਆਵੇ, ਹਰ ਵਕਤ ਪਰਮੇਸ਼ਰ ਦੀ ਰਜ਼ਾ ਦੇ ਵਿੱਚ, ਉਹਦੀ ਆਗਿਆ ਦੇ ਵਿੱਚ ਰਹਿੰਦੇ ਨੇ। ਤੋ ਆਓ ਵਿਚਾਰ ਕੱਲ੍ਹ ਇੱਕ ਸੌ ਅੰਗ ਇੱਕ ਅੰਗ ਤੇ ਪਹੁੰਚ ਚੁੱਕੀ ਸੀ। ਉਸ ਤੋਂ ਅਗਲਾ ਸ਼ਬਦ ਹੈ ਜਿਹੜਾ ਆਪਾਂ ਸਾਰੇ ਰਲ ਮਿਲ ਕੇ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਆਪਾਂ ਸਾਰੇ ਰਲ ਮਿਲ ਕੇ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰੀ ਸੰਗਤ ਭਾਈ ਸ਼ਬਦ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਿਓ ਜੀ। ਮਾਝ ਮਹੱਲਾ ਪੰਜਵਾਂ।
ਮਾਝ ਮਹੱਲਾ ਪੰਜਵਾਂ।
ਨਿਧ ਸਿਧ ਰਿੱਧ ਹਰ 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 ਮੇਰੈ।
ਨਿਧ ਸਿਧ ਰਿੱਧ ਹਰ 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 ਮੇਰੈ।
ਜਨਮ ਪਦਾਰਥ ਗਹਿਰ ਗੰਭੀਰੈ।
ਜਨਮ ਪਦਾਰਥ ਗਹਿਰ ਗੰਭੀਰੈ।
ਲਾਖ ਕੋਟ ਖੁਸ਼ੀਆਂ ਰੰਗ ਰਾਵੈ।
ਲੱਖ ਕੋਟ ਖੁਸ਼ੀਆਂ ਰੰਗ ਰਾਵੈ।
ਜੋ ਗੁਰ ਲਾਗਾ ਪਾਈ ਜੀਉ।
ਜੋ ਗੁਰ ਲਾਗਾ ਪਾਈ ਜੀਉ।
ਦਰਸ਼ਨ ਪੇਖਤ ਭਏ ਪੁਨੀਤਾ।
ਦਰਸ਼ਨ ਪੇਖਤ ਭਏ ਪੁਨੀਤਾ।
ਸਗਲ ਉਧਾਰੇ ਭਾਈ ਮੀਤਾ।
ਸਗਲ ਉਧਾਰੇ ਭਾਈ ਮੀਤਾ।
ਅਗੰਮ ਅਗੋਚਰ ਸੁਆਮੀ ਆਪਣਾ।
ਅਗੰਮ ਅਗੋਚਰ ਸੁਆਮੀ ਆਪਣਾ।
ਗੁਰ ਕਿਰਪਾ ਤੇ ਸੱਚ ਧਿਆਈ ਜੀਉ।
ਗੁਰ ਕਿਰਪਾ ਤੇ ਸੱਚ ਧਿਆਈ ਜੀਉ।
ਜਾ ਕਉ ਖੋਜਹਿ ਸਰਬ ਉਪਾਏ।
ਜਾ ਕੋ ਖੋਜਹਿ ਸਰਬ ਉਪਾਏ।
ਵਡ ਭਾਗੀ ਦਰਸ਼ਨ ਕੋ ਵਿਰਲਾ ਪਾਏ।
ਵਡ ਭਾਗੀ ਦਰਸ਼ਨ ਕੋ ਵਿਰਲਾ ਪਾਏ।
ਊਚ ਅਪਾਰ ਅਗੋਚਰ ਥਾਨਾ।
ਊਚ ਅਪਾਰ ਅਗੋਚਰ ਥਾਨਾ।
ਓ ਮਹਿਲ ਗੁਰੂ ਦੇਖਾਈ ਜੀਉ।
ਓ ਮਹਿਲ ਗੁਰੂ ਦੇਖਾਈ ਜੀਉ।
ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ।
ਗਹਿਰ ਗੰਭੀਰ ਅੰਮ੍ਰਿਤ ਨਾਮ ਤੇਰਾ।
ਮੁਕਤ ਭਇਆ ਜਿਸ ਹਿਰਦੈ ਵਸੇਰਾ।
ਮੁਕਤ ਭਇਆ ਜਿਸ ਹਿਰਦੈ ਵਸੇਰਾ।
ਗੁਰ ਬੰਧਨ ਤਿਨ ਕੇ ਸਗਲੇ ਕਾਟੇ।
ਗੁਰ ਬੰਧਨ ਤਿਨ ਕੇ ਸਗਲੇ ਕਾਟੇ।
ਜਨ ਨਾਨਕ ਸਹਿਜ ਸਮਾਈ ਜੀਉ।
ਜਨ ਨਾਨਕ ਸਹਿਜ ਸਮਾਈ ਜੀਉ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਚਮ ਪਾਤਸ਼ਾਹ ਅੱਜ ਦਾ ਸ਼ਬਦ ਸਾਨੂੰ ਸਮਝਾ ਰਹੇ ਨੇ, ਮਾਝ ਮਹੱਲਾ ਪੰਜਵਾਂ। ਨਿਧ ਸਿੱਧ ਰਿੱਧ ਹਰ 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 ਮੇਰੈ।
ਨਾਮ ਦੀ ਮਹਿਮਾ ਔਰ ਨਾਮ ਦੀ ਵਡਿਆਈ ਇਸ ਸ਼ਬਦ ਦੇ ਵਿੱਚ ਕਰ ਰਹੇ ਨੇ। ਮਹਾਰਾਜ ਕਹਿੰਦੇ, ਐ ਜੀਵ, ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਉਹ ਸਾਡਾ ਸਹਾਰਾ ਏ।
ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹੇ ਮਾਲਕ ਜੀ, ਹੇ ਵਾਹਿਗੁਰੂ ਜੀ, ਤੁਹਾਡਾ ਨਾਮ ਹੀ ਮੇਰੇ ਵਾਸਤੇ ਨੌ ਨਿਧੀਆਂ ਨੇ, ਤੁਹਾਡਾ ਨਾਮ ਹੀ ਮੇਰੇ ਵਾਸਤੇ ਅਠਾਰਾਂ ਸਿੱਧੀਆਂ ਨੇ ਔਰ ਤੁਹਾਡਾ ਨਾਮ ਹੀ ਮੇਰੇ ਵਾਸਤੇ ਰਿੱਧੀਆਂ ਨੇ। ਕਿਉਂਕਿ ਜਦੋਂ ਕਿਸੇ ਗੁਰਮੁਖ ਜਨ ਨੇ ਪਰਮੇਸ਼ਰ ਦੀ ਭਗਤੀ ਕੀਤੀ, ਨਾਮ ਜਪਿਆ, ਕੋਈ ਬੰਦਗੀ ਕਰਦਾ ਹੈ, ਇਹ ਤੇ ਸੁਭਾਵਕ ਹੀ ਉਸ ਨਾਮ ਜਪਣ ਵਾਲੇ ਦੇ ਚਰਨਾਂ ਦੀਆਂ ਦਾਸੀਆਂ ਬਣ ਕੇ ਸੇਵਾ ਕਰਦੀਆਂ ਨੇ, ਨਿਧੀਆਂ, ਸਿੱਧੀਆਂ, ਰਿੱਧੀਆਂ।
ਵਾਹਿਗੁਰੂ।
ਕਿਉਂਕਿ ਗੁਰਬਾਣੀ ਕਹਿੰਦੀ ਹੈ, ਰਿੱਧ ਸਿੱਧ ਨਾਵੈ ਕੀ ਦਾਸੀ। ਨਾਮ ਜਪਣ ਵਾਲਿਆਂ ਦੀਆਂ ਦਾਸੀਆਂ ਗੋਲੀਆਂ ਬਣ ਜਾਂਦੀਆਂ ਨੇ, ਇਹ ਰਿੱਧੀਆਂ ਸਿੱਧੀਆਂ, ਜਿਨ੍ਹਾਂ ਪਿੱਛੇ ਆ ਜੋਗੀ ਤਪਸਵੀ ਤਪੱਸਿਆ ਕਰਦੇ ਨੇ, ਭੱਜੇ ਫਿਰਦੇ ਨੇ ਵੀ ਸਾਨੂੰ ਰਿੱਧੀਆਂ ਸਿੱਧੀਆਂ ਮਿਲ ਜੇ ਤੇ ਲੋਕ ਸਾਡੇ ਕੋਲ ਆਉਣ।
ਵਾਹਿਗੁਰੂ।
ਕਿਉਂਕਿ ਦੁਨੀਆ ਵਿੱਚ ਬਹੁਤ ਦੇਖੀਦੇ ਨੇ ਜੀ ਇਦਾਂ ਦੇ ਲੋਕ ਜਿਹੜੇ ਕੇਵਲ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵਾਸਤੇ ਰੱਬ ਨੂੰ ਚੇਤੇ ਕਰਦੇ ਨੇ,
ਵਾਹਿਗੁਰੂ।
ਵੀ ਉਹਦੇ ਮਿਲਾਪ ਦੀ ਤਾਂਘ ਨਹੀਂ ਹੈ, ਸਿਰਫ ਆਪਣੀ ਸੋਭਾ, ਆਪਣੀ ਫੋਕੀ ਵਡਿਆਈ ਵਾਸਤੇ ਵੀ ਰਿੱਧੀਆਂ ਸਿੱਧੀਆਂ ਆ ਗਈਆਂ, ਕਿਸੇ ਨੂੰ ਬੋਲ ਕਰਤਾ ਵੀ ਤੇਰੇ ਮੁੰਡਾ ਹੋ ਜਾਊਗਾ ਤੇ ਮੁੰਡਾ ਹੋ ਜਾਵੇ ਤਾਂ ਮੇਰੀ ਬੱਲੇ ਬੱਲੇ ਆ।
ਵਾਹਿਗੁਰੂ।
ਇਹਨੂੰ ਕਹਿੰਦੇ ਆ ਰਿੱਧੀਆਂ। ਕਈ ਵਾਰੀ ਕਿਸੇ ਨੂੰ ਇਹ ਖਿਆਲ ਹੁੰਦਾ ਵੀ ਪਤਾ ਨਹੀਂ ਕੀ ਹੁੰਦਾ ਰਿੱਧੀਆਂ ਸਿੱਧੀਆਂ। ਬੰਦੇ ਦੇ ਕਹੇ ਹੋਏ ਬੋਲ ਪੂਰੇ ਹੋ ਜਾਣੇ, ਜੋ ਸੋਚ ਲੈਣਾ ਉਹੀ ਹੋ ਜਾਣਾ, ਇਹ ਹੈ ਰਿੱਧੀਆਂ ਸਿੱਧੀਆਂ।
ਵਾਹਿਗੁਰੂ।
ਗੁਪਤ ਸ਼ਕਤੀਆਂ ਵਰਤਦੀਆਂ ਨੇ ਪਰਮੇਸ਼ਰ ਦੀਆਂ ਇਹ ਫਿਰ। ਤਾਂ ਗੁਰੂ ਸਾਹਿਬ ਕਹਿੰਦੇ ਸੰਸਾਰ ਦੇ ਵਿੱਚ ਬਹੁਤ ਇਦਾਂ ਦੇ ਨੇ ਜਿਹੜੇ ਕੇਵਲ ਰਿੱਧੀਆਂ ਸਿੱਧੀਆਂ ਦੇ ਵਿੱਚ ਇੱਥੇ ਹੀ ਅਟਕ ਜਾਂਦੇ ਨੇ, ਉਹ ਅੱਗੇ ਨਹੀਂ ਜਾਂਦੇ। ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹੇ ਮਾਲਕ ਜੀ, ਤੁਹਾਡਾ ਨਾਮ ਹੀ ਮੇਰੇ ਵਾਸਤੇ ਰਿੱਧੀਆਂ ਸਿੱਧੀਆਂ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਨੇ, ਸਭ ਕੁਝ ਮੇਰੇ ਵਾਸਤੇ ਤੁਹਾਡਾ ਨਾਮ ਹੀ ਹੈ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਨੇ, ਜਨਮ ਪਦਾਰਥ ਗਹਿਰ ਗੰਭੀਰ ਹੈ। ਹੇ ਮਾਲਕ ਜੀ, ਜੇ ਕੋਈ ਤੁਹਾਡਾ ਨਾਮ ਜਪੇਗਾ, ਬੰਦਗੀ ਕਰੇਗਾ, ਤਾਂ ਜਿਹੜਾ ਤੁਹਾਡਾ ਨਾਮ ਜਪੇਗਾ, ਹੇ ਮਾਲਕ ਜੀ, ਇਹ ਜਨਮ ਪਦਾਰਥ ਦੀ ਬਾਜੀ ਹੈ ਜਿਹੜੀ, ਇਹ ਜਿੱਤ ਕੇ ਜਾਏਗਾ।
ਵਾਹਿਗੁਰੂ।
ਤੇ ਸਾਡੇ ਹੱਥ ਫੈਸਲਾ ਹੁਣ ਆ ਜ਼ਿੰਦਗੀ ਦੀ ਬਾਜੀ ਨੂੰ ਹਾਰ ਕੇ ਜਾਣਾ ਕਿ ਜ਼ਿੰਦਗੀ ਦੀ ਬਾਜੀ ਨੂੰ ਜਿੱਤ ਕੇ ਜਾਣਾ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਰੱਬ ਦੇ ਪਿਆਰਿਆਂ ਦੇ ਬਾਬਤ ਬਚਨ ਲਿਖਦੇ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਰੱਬ ਦੇ ਪਿਆਰਿਆਂ ਦੀ ਅੰਦਰ ਦੀ ਅਵਸਥਾ ਜਿਹੜੀ ਉਹ ਬਿਆਨ ਕਰਦੇ ਨੇ ਭਾਈ ਸਾਹਿਬ ਜੀ। ਕਹਿੰਦੇ ਨੇ ਜਿਹੜੇ ਰੱਬ ਦੇ ਪਿਆਰੇ ਨੇ, ਨਾਮ ਜਪਣ ਵਾਲੇ, ਉਹ ਆਪਣਾ ਜਨਮ ਹੈ ਜਿਹੜਾ ਸਵਾਰ ਕੇ ਜਾਂਦੇ ਨੇ। ਕਈ ਸਵਾਰ ਕੇ ਜਾਂਦੇ ਨੇ, ਕਈ ਵਿਗਾੜ ਕੇ ਜਾਂਦੇ ਆ, ਦੋਨੇ ਗੱਲਾਂ ਨੇ। ਗੁਰਬਾਣੀ ਦਾ ਗਿਆਨ ਜਿਹੜੇ ਬੰਦੇ ਨੂੰ ਆ ਗਿਆ, ਉਹ ਤੇ ਜੀਵਨ ਸਵਾਰਨ ਦੀ ਕੋਸ਼ਿਸ਼ ਕਰੇਗਾ, ਯਤਨ ਕਰੇਗਾ ਵੀ ਮੇਰਾ ਜੀਵਨ ਸਵਰ ਜਾਵੇ। ਪਰ ਜਿਹੜੇ ਬੰਦੇ ਨੂੰ ਗੁਰਬਾਣੀ ਦਾ ਗਿਆਨ ਨਹੀਂ, ਜਿਹੜੇ ਸਮਝਣਾ ਨਹੀਂ ਚਾਹੁੰਦੇ ਗੁਰਬਾਣੀ ਨੂੰ, ਉਹ ਜਿਵੇਂ ਗੰਦਗੀ ਦੇ ਵਿੱਚ ਡੰਗਰ ਹੁੰਦੇ ਆ ਜਿਹੜੇ ਗੰਦਗੀ ਦੇ ਵਿੱਚ ਲਿਬੜ ਕੇ ਬਹਿਣਾ ਹੀ ਪਸੰਦ ਕਰਦੇ ਆ। ਤਾਂ ਪਾਤਸ਼ਾਹ ਕਹਿੰਦੇ ਕਈ ਇੱਦਾਂ ਦੇ ਹੁੰਦੇ ਨੇ ਜਿਹੜੇ ਕੇਵਲ ਜੀਵਨ ਨੂੰ ਆਪਣੇ ਨੂੰ ਵਿਗਾੜ ਕੇ ਜਾਂਦੇ ਨੇ, ਵਿਸ਼ਿਆਂ ਵਿਕਾਰਿਆਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ, ਇੱਦਾਂ ਦੇ ਗੰਦਗੀ ਦੇ ਵਿੱਚ ਉਹਨਾਂ ਦਾ ਜੀਵਨ ਲੰਘਾ ਜਾਂਦੇ ਨੇ ਆਪਣਾ ਸਾਰਾ। ਤਾਂ ਮਹਾਰਾਜ ਕਹਿੰਦੇ ਜਦੋਂ ਕੋਈ ਨਾਮ ਜਪੇਗਾ, ਜਨਮ ਪਦਾਰਥ, ਇਹ ਸਾਡੇ ਜਨਮ ਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ, ਗਹਿਰ ਗੰਭੀਰ ਹੈ। ਦੂਜਾ ਅਰਥ, ਜਦੋਂ ਕੋਈ ਗਹਿਰ ਭਾਵ ਉਹ ਡੂੰਘੇ ਸਮੁੰਦਰ ਪਰਮੇਸ਼ਰ ਨੂੰ ਚੇਤੇ ਕਰੇਗਾ ਆ ਮਨੁੱਖਾ ਜਾਮੇ ਵਿੱਚ ਰਹਿ ਕੇ। ਗਹਿਰ ਦਾ ਮਤਲਬ ਬੜਾ ਡੂੰਘਾ ਸਮੁੰਦਰ ਜਿਹਦਾ ਕੋਈ ਅੰਤ ਹੀ ਨਹੀਂ ਹੈ, ਉਹਨੂੰ ਯਾਦ ਕਰੇਗਾ ਨਾ ਬੰਦਿਆ ਤੂੰ, ਆ ਤੇਰਾ ਸਾਰਾ ਜਨਮ ਪਰਮੇਸ਼ਰ ਦਾ ਨਾਮ ਜਪ ਕੇ ਸਫਲਾ ਹੋ ਜਾਏਗਾ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਲਾਖ ਕੋਟ ਖੁਸ਼ੀਆਂ ਰੰਗ ਰਾਵੈ, ਜੋ ਗੁਰ ਲਾਗਾ ਪਾਈ ਜੀਓ। ਇੱਥੇ ਸੰਸਾਰ ਤੇ ਬਹੁਤ ਦੁਨੀਆ ਤੇ ਇਦਾਂ ਦੇ ਲੋਕ ਨੇ ਜਿਹੜੇ ਆ ਦੁਨੀਆ ਦੇ ਧਨ ਦੇ ਵਿੱਚੋਂ, ਪਦਾਰਥਾਂ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਵਾਹਿਗੁਰੂ।
ਕੋਈ ਕਹਿੰਦਾ ਮੇਰੇ ਕੋਲ ਬਹੁਤ ਵੱਡਾ ਰਾਜ ਭਾਗ ਹੈ, ਕੋਈ ਕਹਿੰਦਾ ਮੇਰੇ ਕੋਲ ਜ਼ਮੀਨਾਂ ਜਾਇਦਾਦਾਂ ਨੇ, ਮੈਂ ਬੜੀਆਂ ਖੁਸ਼ੀਆਂ ਆਨੰਦ ਮਾਣਦਾ।
ਵਾਹਿਗੁਰੂ।
ਤਾਂ ਮਹਾਰਾਜ ਕਹਿੰਦੇ ਇੱਥੇ ਕੋਈ ਆ ਸੰਸਾਰੀ ਪਦਾਰਥਾਂ ਦੀ ਗੱਲ ਨਹੀਂ। ਮਹਾਰਾਜ ਕਹਿੰਦੇ ਭਾਵੇਂ ਤਾਂ ਦੁਨੀਆ ਦੇ ਜਿੰਨੇ ਵੀ ਰਾਜ ਭਾਗ ਆ ਤੈਨੂੰ ਸਾਰੇ ਰਾਜ ਭਾਗ ਮਿਲ ਜਾਣ।
ਵਾਹਿਗੁਰੂ।
ਲਾਖ ਕੋਟ, ਕੋਈ ਇੱਕ ਰਾਜ ਭਾਗ ਦੀ ਨਹੀਂ, ਕਰੋੜਾਂ ਰਾਜ ਭਾਗ ਆ ਜਾਣ ਤੇਰੇ ਕੋਲ। ਮਹਾਰਾਜ ਕਹਿੰਦੇ ਇੱਥੋਂ ਤੱਕ ਕਹਿੰਦੇ ਇੰਦਰਪੁਰੀ ਦੀਆਂ ਜਿੰਨੀਆਂ ਪਦਵੀਆਂ ਨੇ ਸਾਰੀਆਂ ਤੈਨੂੰ ਮਿਲ ਜਾਣ।
ਵਾਹਿਗੁਰੂ।
ਲਾਖ ਕੋਟ ਖੁਸ਼ੀਆਂ ਰੰਗ ਰਾਵੈ, ਪਰ ਹੇ ਮਾਲਕ ਜੀ, ਜਿਨ੍ਹਾਂ ਨੂੰ ਤੁਹਾਡੇ ਨਾਮ ਦਾ ਰੰਗ ਲੱਗ ਜਾਵੇ, ਆ ਇੰਦਰਪੁਰੀ ਦੀਆਂ ਪਦਵੀਆਂ, ਆ ਸੰਸਾਰੀ ਰਾਜ ਭਾਗ ਉਹਨਾਂ ਨਾਮ ਦੇ ਅੱਗੇ ਫਿੱਕੇ ਸਮਝਦੇ ਨੇ।
ਵਾਹਿਗੁਰੂ।
ਨਾਮ ਦੇ ਅੱਗੇ ਸਾਰੇ ਰੰਗ ਆਨੰਦ ਫਿੱਕੇ ਨੇ। ਸਾਨੂੰ ਸੰਸਾਰੀ ਪਦਾਰਥਾਂ ਦੇ ਵਿੱਚੋਂ ਆਨੰਦ ਆਉਂਦਾ ਏ, ਪਰ ਰੱਬ ਦੇ ਪਿਆਰੇ ਤਾਂ ਕਹਿੰਦੇ ਆ ਜੇ ਅਸਲੀ ਆਨੰਦ ਲੈਣਾ ਤਾਂ ਮਾਲਕ ਦੇ ਨਾਮ ਵਿੱਚੋਂ ਲਓ।
ਵਾਹਿਗੁਰੂ।
ਹੁਣੇ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਹਟਿਆ ਨਾ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ।
ਜਾਣਿਆ।
ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਗੁਰੂ ਸਾਹਿਬ ਜੀ ਸਾਨੂੰ ਆਨੰਦ ਬਖਸ਼ਦੇ ਨੇ, ਅਸਲੀ ਅੰਦਰ ਦਾ ਆਨੰਦ, ਜਿਹਨੂੰ ਮਹਾਰਾਜ ਨੇ ਕਹਿ ਦਿੱਤਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਅਸਲੀ ਆਨੰਦ ਤਾਂ ਸਤਿਗੁਰਾਂ ਨੂੰ ਪ੍ਰਾਪਤ ਕਰਕੇ ਹੈ, ਮਹਾਰਾਜ ਕਹਿੰਦੇ।
ਪਾਇਆ।
ਤੋ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਹੇ ਮਾਲਕ ਜੀ, ਜਿਹੜਾ ਬੰਦਾ ਤੁਹਾਡੇ ਚਰਨਾਂ ਦੇ ਨਾਲ ਲੱਗ ਗਿਆ, ਜੁੜ ਗਿਆ, ਜੋ ਗੁਰ ਲਾਗਾ ਪਾਈ ਜੀਓ। ਪਾਈ ਦਾ ਮਤਲਬ ਚਰਨ ਪਰਮੇਸ਼ਰ ਦੇ। ਹੇ ਮਾਲਕ ਜੀ, ਜਿਹੜਾ ਤੁਹਾਡੇ ਚਰਨਾਂ ਨਾਲ ਜੁੜ ਗਿਆ, ਆ ਰਾਜ ਭਾਗ ਇੰਦਰਪੁਰੀ ਦੀਆਂ ਜਿੰਨੀਆਂ ਖੁਸ਼ੀਆਂ ਨੇ ਉਹਦੇ ਅੱਗੇ ਫਿੱਕੀਆਂ ਨੇ ਸਭ।
ਵਾਹਿਗੁਰੂ ਵਾਹਿਗੁਰੂ।
ਅੱਗੇ ਕਹਿੰਦੇ ਨੇ ਦਰਸ਼ਨ ਪੇਖਤ ਭਏ ਪੁਨੀਤਾ, ਸਗਲ ਉਧਾਰੇ ਭਾਈ ਮੀਤਾ। ਹੇ ਮਾਲਕ ਜੀ, ਜੇ ਕੋਈ ਤੁਹਾਡਾ ਤੁਹਾਡੇ ਦਰਸ਼ਨ ਕਰਦਾ ਏ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਸੀਂ ਸਰਗੁਣ ਸਰੂਪ ਦੇ ਵਿੱਚ ਵੀ ਦਰਸ਼ਨ ਕਰਦੇ ਹਾਂ, ਹਰ ਰੋਜ਼ ਅਸੀਂ ਆਪਣੀਆਂ ਅੱਖਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਆ ਕੇ, ਇਹ ਤੇ ਬਾਹਰੀ ਦਰਸ਼ਨ ਹੋ ਗਏ ਨੇ। ਪਰ ਇੱਕ ਹੋਰ ਦਰਸ਼ਨ ਨੇ ਜਿਹੜੇ ਗੁਰੂ ਸਾਹਿਬ ਸਾਨੂੰ ਰੋਜ਼ ਕਹਿੰਦੇ ਨੇ। ਮਹਾਰਾਜ ਕਹਿੰਦੇ ਜੋ ਗੁਰਬਾਣੀ ਦੇ ਸ਼ਬਦ ਨੇ, ਉਪਦੇਸ਼ ਹੈ ਸਤਿਗੁਰੂ ਦਾ, ਉਹਨੂੰ ਜੀਵਨ ਦੇ ਵਿੱਚ ਸਮਝ ਲੈ, ਸਮਝ ਕੇ ਮੰਨ ਲੈ, ਤਾਂ ਮਹਾਰਾਜ ਕਹਿੰਦੇ ਇਹ ਵੀ ਅਸਲੀ ਦਰਸ਼ਨ ਨੇ।
ਵਾਹਿਗੁਰੂ।
ਗੁਰੂ ਦੀ ਵਿਚਾਰਧਾਰਾ ਨੂੰ ਮੰਨ ਲੈਣਾ ਅਸਲੀ ਦਰਸ਼ਨ ਤੇ ਇਹੀ ਨੇ।
ਵਾਹਿਗੁਰੂ।
ਉੱਤੋਂ ਉੱਤੋਂ ਮੱਥੇ ਟੇਕਣੇ ਪਰ ਅੰਦਰੋਂ ਗੁਰੂ ਸਾਹਿਬ ਦੀ ਗੱਲ ਨਾ ਮੰਨਣੀ, ਫੇਰ ਸਾਡਾ ਜੀਵਨ ਦਾ ਭਲਾ ਨਹੀਂ ਹੋਣਾ ਪਿਆਰਿਓ।
ਵਾਹਿਗੁਰੂ।
ਆਸਾ ਦੀ ਵਾਰ ਪੜੋ, ਗੁਰੂ ਸਾਹਿਬ ਕਹਿੰਦੇ ਨਾ, ਸਲਾਮ ਜਵਾਬ ਦੋਵੇਂ ਕਰੇ ਮੁੰਡੋ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਈ ਨਾ ਕਾਈ
ਜਾਏ, ਪਾਏ।
ਇਸ ਕਰਕੇ ਗੁਰਦੇਵ ਕਹਿੰਦੇ ਹੇ ਮਾਲਕ ਜੀ, ਤੁਹਾਡੇ ਸਰਗੁਣ ਦਰਸ਼ਨ ਵੀ ਸਫਲੇ ਨੇ ਤੇ ਨਿਰਗੁਣ ਦਰਸ਼ਨ ਵੀ ਸਫਲੇ ਨੇ ਤੁਹਾਡੇ।
ਵਾਹਿਗੁਰੂ।
ਦਰਸ਼ਨ ਪੇਖਤ ਭਏ ਪੁਨੀਤਾ, ਜੇ ਕੋਈ ਤੁਹਾਡੇ ਦਰਸ਼ਨ ਕਰ ਲਵੇ ਹੇ ਵਾਹਿਗੁਰੂ ਜੀ, ਤਾਂ ਉਹਦਾ ਸਾਰਾ ਜੀਵਨ ਆ ਜਿਹੜਾ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ।
ਵਾਹਿਗੁਰੂ।
ਸਗਲ ਉਧਾਰੇ ਭਾਈ ਮੀਤਾ। ਔਰ ਜਿੰਨਿਆਂ ਨੇ ਵੀ ਗੁਰੂ ਸਾਹਿਬ ਕਹਿੰਦੇ ਸਤਿਗੁਰਾਂ ਦੀ ਸਾਧ ਸੰਗਤ ਕੀਤੀ, ਸਾਰਿਆਂ ਦਾ ਉਧਾਰ ਕੀਤਾ ਪਰਮੇਸ਼ਰ ਨੇ।
ਵਾਹਿਗੁਰੂ।
ਇੱਥੇ ਤੇ ਵੱਡੇ ਵੱਡੇ ਪਾਪੀਆਂ ਨੇ ਰੱਬ ਨੂੰ ਚੇਤੇ ਕੀਤਾ ਮਰਨ ਸਮੇਂ, ਰੱਬ ਨੇ ਵਾਹਿਗੁਰੂ ਨੇ ਤੇ ਉਹਨਾਂ ਨੂੰ ਵੀ ਤਾਰ ਦਿੱਤਾ।
ਵਾਹਿਗੁਰੂ।
ਅਜਾਮਲ ਪਾਪੀ ਜਗ ਜਾਣੇ ਨਿਮਖ ਮਾਏ ਨਿਸਤਾਰਾ।
ਨਿਸਤਾਰਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ।
ਹਾਰ ਪਰੋਤਾ।
ਜਿਨ੍ਹਾਂ ਦੇ ਗਲਾਂ ਦੇ ਵਿੱਚ ਪਾਪਾਂ ਦਾ ਹਾਰ ਬਣ ਕੇ ਪੈ ਗਿਆ ਸੀ, ਭਾਈ ਸਾਹਿਬ ਜੀ ਕਹਿੰਦੇ ਉਹ ਵੀ ਸੰਸਾਰ ਤੋਂ ਤਰ ਗਏ, ਬੰਦਿਆ ਤੂੰ ਕਿਉਂ ਨਹੀਂ ਤਰੇਗਾ ਫਿਰ?
ਵਾਹਿਗੁਰੂ।
ਇਸ ਕਰਕੇ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠ, ਗੁਰਬਾਣੀ ਦੀ ਵਿਚਾਰਧਾਰਾ ਨੂੰ ਜੀਵਨ ਦੇ ਵਿੱਚ ਮੰਨ, ਤਾਂ ਤੇਰਾ ਵੀ ਉਧਾਰ ਏ ਮੀਤਾ। ਮਹਾਰਾਜ ਕਹਿੰਦੇ ਤੇਰਾ।